ਜਾਂਦਾ ਹੈ, ਕਦੇ ਚੁੱਲ੍ਹਾ ਲੈ ਗਿਆ ਮੈਂ ਅੰਦਰ, ਕਦੇ ਫਰਿੱਜ ਲੈ ਗਿਆ, ਰੇਹੜੀ ਖੜਾ ਕੇ।
125 ਨੰਬਰ।
ਮੋਰੇ ਆਏ ਨਾ। Answer madam.
DPO Mansa, additional charge DCPO Mansa. ਤੇ ਕੱਲ ਸਾਨੂੰ ਇੱਕ ਨਾ ਪਤਾ ਲੱਗੀ ਸੀ ਨਿਊਜ਼ ਟੀਵੀ ਤੇ ਵੀ ਐਂ ਕਰਕੇ ਕੋਈ ਬੱਚਾ ਕਿਸੇ ਨੇ ਆਪਦਾ ਵੇਚਿਆ, 5 ਕੁ ਮਹੀਨਿਆਂ ਦਾ ਬੱਚਾ ਵੀ ਕਿਸੇ ਨੇ ਵੇਚਿਆ। ਤੇ ਉਸ ਮਾਮਲੇ ਦੇ ਵਿੱਚ ਜਦੋਂ ਅਸੀਂ ਪ੍ਰੋਸੈਸ ਸ਼ੁਰੂ ਕੀਤਾ ਪ੍ਰੋਪਰ ਚੈਨਲ, ਮੈਂ ਆਪਦੀ ਇੱਥੋਂ ਟੀਮ ਭੇਜੀ ਬੁਢਲਾਡੇ। ਬੁਢਲਾਡੇ ਬਲਾਕ ਦਾ ਪਿੰਡ ਹੈ ਬਰੇਟੇ ਦੇ ਕੋਲ ਅਕਬਰਪੁਰ ਖਡਾਲ। ਤੇ ਉੱਥੇ ਜਦੋਂ ਟੀਮ ਬਰੇਟਾ ਪਹੁੰਚੀ ਤਾਂ ਸਾਨੂੰ ਪਤਾ ਲੱਗਿਆ ਐਸਐਚਓ ਬਰੇਟਾ ਕੋਲੇ ਸੀਗੇ ਉਹ ਪੇਰੈਂਟਸ ਆਏ ਹੋਏ। ਉਹਨਾਂ ਨੇ ਜਿਹਨੇ ਬੱਚਾ ਦਿੱਤਾ ਸੀ ਆਪਦਾ, ਉਹਦੀ ਉਹ ਲੜਕੀ ਦੀ ਭੈਣ ਨੇ ਕੰਪਲੇਨ ਕੀਤੀ ਸੀਗੀ ਐਸਐਚਓ ਬਰੇਟਾ ਕੋਲੇ। ਤਾਂ ਉਹਨਾਂ ਨੇ ਫਿਰ ਦੂਜੀ ਪਾਰਟੀ ਨੂੰ ਵੀ ਉੱਥੇ ਬੁਲਾਇਆ, ਬੁਲਾ ਕੇ ਦੋਨਾਂ ਦੇ ਬਿਆਨ ਵਗੈਰਾ ਲਏ। ਤੇ ਫਿਰ ਮੈਂ ਐਸਐਚਓ ਬਰੇਟਾ ਨਾਲ ਤਾਲਮੇਲ ਜਦੋਂ ਕੀਤਾ ਤੇ ਸਾਨੂੰ ਪਤਾ ਲੱਗਿਆ ਵੀ ਬੱਚਾ ਅਸੀਂ ਅੱਜ ਹੀ ਰੈਸਕਿਊ ਕਰਨਾ ਚਾਹੁੰਦੇ ਹਾਂ, ਕਿਉਂਕਿ ਸਾਡੇ ਡਿਪਾਰਟਮੈਂਟ ਦੀਆਂ ਹਦਾਇਤਾਂ ਨੇ ਵੀ ਆਪਾਂ ਬੱਚੇ ਨੂੰ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਆਪਾਂ ਕਿਤੇ ਵੀ ਅਨਸੇਫ ਥਾਂ ਤੇ ਨਹੀਂ ਰੱਖ ਸਕਦੇ, ਕਿਉਂਕਿ ਉਹਦੀ ਮਦਰ ਦਾ ਵੀ ਪਤਾ ਲੱਗ ਰਿਹਾ ਸੀ ਵੀ ਉਹ ਚਿੱਟੇ ਦਾ ਨਸ਼ਾ ਸੇਵਨ ਕਰਦੀ ਹੈ। ਤੇ ਇਸ ਕਰਕੇ ਅਸੀਂ ਬੱਚੇ ਨੂੰ ਰੈਸਕਿਊ ਕਰਨ ਵਾਸਤੇ ਸਾਡੀ ਸੀਡਬਲਯੂਸੀ ਦੀ ਟੀਮ ਤੇ ਮੇਰੀ ਡੀਸੀਪੀਓ ਦੀ ਟੀਮ ਸਾਰੀ ਅਸੀਂ ਐਸਐਚਓ ਬਰੇਟਾ ਕੋਲੇ ਗਏ ਤੇ ਉਹਨਾਂ ਨੇ ਫਿਰ ਦੋਨਾਂ ਪੇਰੈਂਟਸ ਨੂੰ ਬੁਲਾ ਕੇ ਤੇ ਸੀਡਬਲਯੂਸੀ ਨੂੰ ਬੱਚਾ ਹੈਂਡਓਵਰ ਕਰ ਦਿੱਤਾ। ਤੇ ਉਸ ਤੋਂ ਬਾਅਦ ਅਸੀਂ ਉਹ ਬੱਚਾ ਜਿਹੜਾ ਅਨਾਥ ਆਸ਼ਰਮ ਸਾਡਾ ਬਣਿਆ ਹੋਇਆ ਹੈਗਾ ਨਥਾਣਾ, ਜ਼ਿਲ੍ਹਾ ਬਠਿੰਡਾ ਦੇ ਵਿੱਚ, ਅਸੀਂ ਬੱਚਾ ਉੱਥੇ ਸ਼ਿਫਟ ਕਰ ਦਿੱਤਾ। ਬੱਚੇ ਦਾ ਅੱਜ ਮੈਡੀਕਲ ਹੋ ਗਿਆ ਲੋਕਲ ਨਥਾਣਾ ਸਿਵਲ ਹਸਪੀਟਲ ਦੇ ਵਿੱਚ। ਬੱਚਾ ਸੇਫ ਆ, ਤੰਦਰੁਸਤ ਆ। ਸਾਡੇ ਡੀਪੀਓ ਮੈਡਮ ਵੀ, ਡਿਸਟ੍ਰਿਕਟ ਪ੍ਰੋਗਰਾਮ ਅਫਸਰ ਵੀ, ਮੈਡਮ ਖੁਸ਼ਪ੍ਰੀਤ ਕੌਰ ਵੀ ਵਿਜ਼ਿਟ ਕਰਕੇ ਆਏ ਨੇ ਤੇ ਇਹ ਸਾਰਾ ਜਿਹੜਾ ਹੈਗਾ ਅਸੀਂ ਮਾਨਯੋਗ ਡੀਸੀ ਮੈਡਮ ਦੇ ਧਿਆਨ ਵਿੱਚ ਵੀ ਲਿਆਂਦਾ ਹੈਗਾ ਤੇ ਇੰਨਾ ਕਹਿੰਦੀ ਹੋਈ ਮੈਂ, ਠੀਕ ਹੈ ਜੀ।